ਦੇ ਵਿੱਚ ਵੀ ਅਣ ਐਲਾਨੀ ਐਮਰਜੈਂਸੀ ਵਾਲਾ ਮਾਹੌਲ ਬਣ ਗਿਆ। 24 ਤਰੀਕ ਤੱਕ ਜਿਹੜੇ ਹੈਗੇ ਆ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਗਈਆਂ ਨੇ, ਜਿਹੜਾ ਮੋਬਾਈਲ ਤੇ ਜੋ ਨੈਟ ਚੱਲਦਾ। ਤੇ ਨਾਲ ਅੱਜ ਕਿਸਾਨ ਆਗੂ ਨੇ ਦੋਸ਼ ਲਾਇਆ ਕਿ ਪੁਲਿਸ ਤੈਨਾਤ ਕੀਤੀ ਹਰਿਆਣੇ ਵਾਲੇ ਪਾਸੇ, ਉਹ ਪੁਲਿਸ ਦੇ ਵਿੱਚ ਅਣਪਛਾਤੇ ਬੰਦੇ ਬਹੁਤ ਹੈ, ਉਹਨਾਂ ਦੇ ਨੇਮ ਪਲੇਟ ਨਹੀਂ, ਉਹਨਾਂ ਦੇ ਵਰਦੀਆਂ ਨਹੀਂ ਪਾਈਆਂ ਹੋਈਆਂ। ਤੇ ਉਹਨਾਂ ਨੇ ਸ਼ੱਕ ਵੀ ਜ਼ਾਹਰ ਕੀਤਾ ਕਿਸਾਨਾਂ ਨੇ ਕਿ ਇੱਕ ਪਾਸੇ ਤਾਂ ਸਰਕਾਰ ਸਮਝੌਤੇ ਦੀ ਗੱਲ ਚਲਾਉਂਦੀ ਹੈ, ਦੂਜੇ ਪਾਸੇ ਕਿਸਾਨਾਂ ਤੇ ਸਖਤਾਈ ਵਰਤੀ ਜਾ ਰਹੀ ਹੈ। ਹਰਿਆਣਾ ਦੇ ਕਿਸਾਨ ਆਗੂਆਂ ਦੇ ਘਰਾਂ ਤੇ ਰੇਡਾਂ ਮਰਵਾਈਆਂ ਜਾ ਰਹੀਆਂ ਨੇ, ਇੱਥੋਂ ਦੇ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਨੈਟ ਬੰਦ ਕਰਕੇ। ਅੱਜ ਮੀਟਿੰਗ ਹੋਣੀ ਸੀ, ਲੱਗਦਾ ਸੀ ਮੀਟਿੰਗ ਚੱਲ ਰਹੀ ਹੋਣੀ ਹੈ ਕਿ ਰਿਜ਼ਲਟ ਕੋਈ ਚੰਗਾ ਆਏਗਾ, ਪਰ ਜਦੋਂ 24 ਤਰੀਕ ਤੱਕ ਨੈਟ ਬੰਦ ਕਰ ਦਿੱਤਾ ਹੈ, ਉਦੋਂ ਨਹੀਂ ਲੱਗਦਾ ਕਿ ਸਰਕਾਰ ਨੂੰ ਇਹ ਹੈ ਕਿ ਮੀਟਿੰਗ ਦੇ ਵਿੱਚ ਸ਼ਾਇਦ ਕੋਈ ਗੱਲ ਨਾ ਬਣੇ ਤੇ ਪੰਗਾ ਵੱਡਾ ਪੈ ਸਕਦਾ? ਕੀ ਸਮਝਦੇ ਹੋ ਕਿ ਮਨੁੱਖੀ ਅਧਿਕਾਰਾਂ ਤੇ ਇਹ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਡਾਕਾ ਮਾਰੀ ਹੈ ਕੇਂਦਰ ਸਰਕਾਰ ਕਿ ਲੋਕਾਂ ਨੂੰ ਤੁਸੀਂ ਇੰਟਰਨੈਟ ਸੇਵਾਵਾਂ ਤੋਂ ਕਰ ਦੋ?
ਇਹ ਜਿਹੜੀ ਸਟੇਟ ਹੈ, ਚਾਹੇ ਪੰਜਾਬ ਦੀ ਗਵਰਨਮੈਂਟ ਹੈ, ਚਾਹੇ ਹਰਿਆਣੇ ਦੀ ਹੈ, ਚਾਹੇ ਸੈਂਟਰ ਦੀ ਗਵਰਨਮੈਂਟ ਹੈ, ਇਹਨਾਂ ਦਾ ਐਕਟ ਜਿਹੜਾ ਬੜਾ ਅਨਲਾਫੁਲ ਹੈਗਾ। ਤੁਸੀਂ ਦੇਖੋ ਕਿ ਆਪ ਦੇ ਦੇਸ਼ ਦੇ ਲੋਕਾਂ ਤੇ ਇੱਕ ਬਾਰਡਰ ਤੋਂ ਦੂਜੇ ਬਾਰਡਰ ਤੇ ਡਰੋਨਸ ਰਾਹੀਂ ਤੁਸੀਂ ਇਸ ਕਿਸਮ ਦੇ ਅੱਥਰੂ ਗੈਸ ਤੇ ਸੀਰੀਅਸ ਕਿਸਮ ਦੇ ਅਟੈਕਸ ਕਰ ਰਹੇ ਹੋ। ਤੇ ਜਿਹੜੀ ਇਹ ਐਪਰੀਹੈਂਸ਼ਨ ਹੈ ਕਿਸਾਨਾਂ ਦੀ, ਜਿਹੜਾ ਡੀਕੇ ਬਾਸੂ ਹੈ, ਸੁਪਰੀਮ ਕੋਰਟ ਨੇ ਬਹੁਤ ਕਲੀਅਰ ਕਿਹਾ ਹੈ ਕਿ ਹਰ ਬੰਦਾ ਯੂਨੀਫਾਰਮ 'ਚ ਹੋਣਾ ਚਾਹੀਦਾ ਹੈ, ਉੱਤੇ ਨੇਮ ਪਲੇਟ ਲੱਗੀ ਹੋਣੀ ਚਾਹੀਦੀ ਹੈ। ਤੇ ਜਦੋਂ ਤੁਸੀਂ ਦੇਖੋ ਕਿ ਕਿਸਾਨ ਐਜੀਟੇਸ਼ਨ ਦੇ ਵਿੱਚ ਵੀ ਇਹਨਾਂ ਨੇ ਪਹਿਲੇ ਲੋਕਲ ਐਂਟੀ ਸੋਸ਼ਲ ਐਲੀਮੈਂਟਸ ਕੋਲੇ ਅਟੈਕ ਕਰਵਾਇਆ ਹੈ ਤੇ ਉਹ ਇਨਫਿਲਟ੍ਰੇਸ਼ਨ ਕਰਾਉਣ ਦੀ ਕੋਸ਼ਿਸ਼ ਨੇ ਕਿ ਇਹਨੂੰ, ਜਿਹੜੀ ਇਹ ਪੀਸਫੁਲ ਮੂਵਮੈਂਟ ਚੱਲ ਰਹੀ ਹੈ, ਇਹਨੂੰ ਵਾਇਲੈਂਟ ਕੀਤਾ ਜਾਏ। ਕਿਉਂਕਿ ਹੁਣ ਤਾਂ ਹਾਈ ਕੋਰਟ ਨੇ ਵੀ ਇੰਟਰਵੀਨ ਕਹਿ ਕੇ ਕਰ ਦਿੱਤਾ ਹੈ ਕਿ ਇੱਥੇ ਜਿਹੜੀ ਹੈ ਇਹ ਆਪਣੇ ਦੇਸ਼ ਦੇ ਨਾਗਰਿਕ ਨੇ, ਇਹਨੂੰ ਤੁਹਾਨੂੰ ਚੰਗੇ ਢੰਗ ਨਾਲ ਹੈਂਡਲ ਕਰਨਾ ਚਾਹੀਦਾ ਹੈ, ਇਹਨਾਂ ਤੇ ਥਰਡ ਡਿਗਰੀ ਇਸਤੇਮਾਲ ਨਹੀਂ ਹੋਣੀ ਚਾਹੀਦੀ।
ਕੀ ਲੱਗਦਾ ਵਕੀਲ ਭਾਈਚਾਰਾ ਕੀ ਸੋਚਦਾ ਕਿ ਕਿਉਂਕਿ ਵਕੀਲਾਂ ਦਾ ਜਿਹੜਾ ਕੰਮ ਆ ਉਹ ਵੀ ਪ੍ਰਭਾਵਿਤ ਹੁੰਦਾ ਹੈ, ਕੋਈ ਡਾਕੂਮੈਂਟ ਮੰਗਾਉਣੇ ਕਰਨੇ, ਤੇ ਜਿਹੜੀ ਕੱਲ੍ਹ ਸੁਣਵਾਈ ਹੋਣੀ ਆ ਉਹਦੇ ਵਿੱਚ ਵੀ ਇਹ ਮੁੱਦਾ ਚੱਕਿਆ ਜਾ ਸਕਦਾ ਕਿ ਲੋਕਾਂ ਨੂੰ ਸੇਵਾਵਾਂ ਤੋਂ ਵਾਂਝਾ ਨਾ ਕਰੋ?
ਸਾਡੇ ਸਾਰੇ ਲਾਇਰਸ ਨੇ ਪਹਿਲੇ ਵੀ ਕਿਸਾਨ ਐਜੀਟੇਸ਼ਨ ਨੂੰ ਫੁੱਲੀ ਸਪੋਰਟ ਕੀਤਾ ਹੈ, ਹਾਈ ਕੋਰਟ ਤੋਂ ਬੱਸਸ ਜਾਂਦੀਆਂ ਰਹੀਆਂ ਨੇ ਸਪੋਰਟ ਕਰਨ ਲਈ।
ਓਕੇ।
ਤੇ ਕਿਉਂਕਿ ਅਲਟੀਮੇਟਲੀ ਅਸੀਂ ਵੀ ਤੇ ਕਿਸਾਨ ਹੈ ਹੀ ਆ ਨਾ ਜੀ, ਜਿੰਨੇ ਮੈਜੋਰਿਟੀ ਵਕੀਲ ਨੇ ਉਹਨਾਂ ਦੀ ਬੈਕਗ੍ਰਾਉਂਡ ਕਿਸਾਨੀ ਹੈ। ਤੇ ਸੋ ਇਹ ਜਿਹੜਾ ਇਸ਼ੂ ਹੈਗਾ ਕਿ ਮੈਂ ਬੜੀ ਵਾਰੀ ਇਹ ਰਿਪੀਟ ਕੀਤਾ ਹੈ ਕਿ ਸੈਂਟਰ ਗਵਰਨਮੈਂਟ ਐਡਮੈਂਟ ਕਿਉਂ ਹੈ? ਜਦੋਂ 1947 ਤੋਂ ਬਾਅਦ ਤੁਸੀਂ ਐਜੂਕੇਸ਼ਨ ਪਾਲਿਸੀ ਬਣਾਈ ਹੈ, ਕਮਰਸ ਤੇ ਪਾਲਿਸੀ ਬਣਾਈ ਹੈ, ਟ੍ਰੇਡ ਤੇ ਬਣੀ ਹੈ, ਹੈਲਥ ਤੇ ਪਾਲਿਸੀ ਹੈ, ਤੇ ਫਿਰ ਤੁਸੀਂ ਪਿਛਲੇ 75 ਸਾਲ ਤੋਂ ਐਗਰੀਕਲਚਰ ਤੇ ਕੋਈ ਸੋਲਿਡ ਤੇ ਅੱਛੀ ਪਾਲਿਸੀ ਕਿਉਂ ਨਹੀਂ ਲੈ ਕੇ ਆ ਰਹੇ?
ਕਿਉਂਕਿ ਤੁਸੀਂ ਇਹ ਦੇਖੋ ਕਿ ਕਸ਼ਮੀਰ 'ਚ ਕੇਸਰ ਵੇਚਣ ਵਾਲਾ ਤੋਂ ਲੈ ਕੇ ਜਿਹੜਾ ਬੰਦਾ ਜਲੰਧਰ 'ਚ ਆਲੂ ਵੇਚਦਾ ਹੈ, ਜਿਹੜਾ ਬੰਦਾ ਕੇਰਲ ਦੇ ਵਿੱਚ ਨਾਰੀਅਲ ਵੇਚ ਰਿਹਾ, ਸਾਰੇ ਜ਼ਿਮੀਂਦਾਰ ਨੇ। ਤੇ ਇਹ ਤੁਹਾਡੇ ਸਿਟੀਜ਼ਨ ਨੇ ਜਿਹੜੇ ਸਭ ਤੋਂ ਵੱਧ ਟੈਕਸ ਪੇ ਕਰ ਰਹੇ ਨੇ। ਸੋ ਸਰਕਾਰ ਨੂੰ ਇਹਨਾਂ ਲੋਕਾਂ ਨਾਲ ਬਹਿ ਕੇ ਟੇਬਲ ਤੇ ਗੱਲ ਕਰਨੀ ਚਾਹੀਦੀ ਹੈ, ਜਿਹੜੇ ਇਸ਼ੂਜ਼ ਨੇ ਉਹਨੂੰ one by one resolve ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜੀ।
ਵਕੀਲ ਸਾਹਿਬ, ਸਵਾਲ ਥੋੜਾ ਸਿਆਸੀ ਵੀ ਕਰਾਂਗਾ ਇੱਕ, ਕਿਉਂਕਿ ਤੁਸੀਂ ਅਕਾਲੀ ਦਲ ਅੰਮ੍ਰਿਤਸਰ ਨਾਲ ਸੰਬੰਧਿਤ ਹੋ। ਇਹ ਲੋਕ ਕਹਿ ਰਹੇ ਨੇ ਕਿ ਚੋਣਾਂ ਮੌਕੇ ਮੋਰਚੇ ਨਹੀਂ ਲਗਾਈਦੇ, ਇਹ ਵੀ ਕਹਿ ਰਹੇ ਨੇ ਕਿ ਇਹ ਮੋਰਚੇ ਪਿੱਛੇ ਕੋਈ ਤਾਕਤ ਹੈ, ਸਿਆਸੀ ਤਾਕਤ ਹੈ। ਕੀ ਲੱਗਦਾ ਕਿ ਚੋਣਾਂ ਮੌਕੇ ਵਾਕਈ ਮੋਰਚਿਆਂ ਤੋਂ ਅਵਾਇਡ ਕਰਨਾ ਚਾਹੀਦਾ ਜਾਂ ਫਿਰ ਕਿਸੇ ਟਾਈਮ ਵੀ ਮੋਰਚੇ ਲੱਗ ਸਕਦੇ? ਇਹਦੇ ਬਾਰੇ ਕੀ ਕਹਿਣਾ?
ਨਹੀਂ ਜੀ, ਇਹ ਚੋਣਾਂ ਦਾ ਹੀ ਸਮਾਂ ਹੁੰਦਾ ਕਿ ਜਦੋਂ ਤੁਸੀਂ ਆਪ ਦੀ ਲੌਬਿੰਗ ਜ਼ਿਆਦਾ ਸਟਰੋਂਗ ਕਰ ਸਕਦੇ ਹੋ। ਚੋਣਾਂ ਤੋਂ ਬਾਹਰ ਜਾ ਕੇ ਤੇ ਜਿਹੜੀਆਂ ਲੌਬਿੰਗ ਨਹੀਂ ਹੁੰਦੀ, ਸਾਰੀਆਂ ਪੋਲੀਟੀਕਲ ਪਾਰਟੀਆਂ ਤੁਹਾਡੇ ਤੋਂ ਕੈਪ ਬਣਾ ਲੈਂਦੀਆਂ ਨੇ। ਤੇ ਹੁਣ ਜਿਹੜਾ ਵਾ ਜਿਹੜੀ ਮੌਜੂਦਾ ਸਰਕਾਰ ਹੈ ਉਹ ਤੇ ਪ੍ਰੈਸ਼ਰ ਹੈ, ਜੇ ਇਹ ਪ੍ਰੈਸ਼ਰ ਵੱਡੇ ਰੂਪ 'ਚ ਪੈ ਜੇ ਤੇ ਜ਼ਿਮੀਂਦਾਰਾਂ ਦੇ ਹੱਕ 'ਚ ਫੈਸਲੇ ਆ ਸਕਦੇ ਨੇ।
ਇਹਦਾ ਮਤਲਬ ਢੁਕਵਾਂ ਸਮਾਂ ਹੈ।
ਦੂਸਰੀ ਗੱਲ ਹੈ ਕਿ ਇਹ ਜਨਵਰੀ, ਫਰਵਰੀ, ਮਾਰਚ ਦਾ ਮਹੀਨਾ ਕਿਸਾਨਾਂ ਲਈ ਵਿਹਲਾ ਵੀ ਹੁੰਦਾ ਹੈ।
ਇੱਕ ਮਨੋਹਰ ਲਾਲ ਖੱਟਰ ਨੇ ਜੋ ਹਰਿਆਣਾ ਦੇ ਮੁੱਖ ਮੰਤਰੀ, ਉਹ ਕਹਿ ਰਹੇ ਨੇ ਕਿ ਕਿਸਾਨ ਦਿੱਲੀ ਚੱਲ ਜਾਣ ਤੇ ਟਰੈਕਟਰ ਜਦੋਂ ਲੈ ਕੇ ਜਾਣਗੇ ਸਾਨੂੰ ਇਤਰਾਜ਼ ਆ, ਟਰੈਕਟਰਾਂ ਨਾਲ ਲਾਅ ਐਂਡ ਆਰਡਰ ਖਰਾਬ ਹੁੰਦਾ ਹੈ। ਕੀ ਸਮਝਦੇ ਹੋ ਕਿ ਵਾਕਈ ਲਾਅ ਐਂਡ ਆਰਡਰ ਖਰਾਬ ਹੁੰਦਾ ਜਾਂ ਲੋਕਾਂ ਨੂੰ ਟਰੈਕਟਰਾਂ ਨਾਲ ਮੁਸ਼ਕਲਾਂ ਆਉਂਦੀਆਂ ਨੇ?
ਦੇਖੋ, ਜਿਹੜਾ ਖੱਟਰ ਸਾਹਿਬ ਨੇ, ਉਹਨਾਂ ਨੇ ਤੇ ਕਈ ਕਿਸਮ ਦੀਆਂ ਕੰਟਰੋਵਰਸ਼ੀਅਲ ਸਟੇਟਮੈਂਟਸ ਦਿੱਤੀਆਂ ਨੇ ਤੇ ਹਾਈਵੇਜ਼ ਤੇ ਜ਼ਿਮੀਂਦਾਰਾਂ ਨੇ ਜਾਣਾ ਹੈਗਾ, ਮਤਲਬ ਪ੍ਰੋਬਲਮ ਇਹਨੂੰ ਨਹੀਂ ਹੈਗੀ। ਇਹ ਜਿਹੜਾ ਖੱਟਰ ਹੈ, ਇਹਨੂੰ ਇਹ ਪ੍ਰੋਬਲਮ ਹੈ ਕਿ ਇਹ ਜਿਹੜੇ ਕਿਸਾਨ ਨੇ ਇਹ ਦਿੱਲੀ ਜਾ ਕਿਉਂ ਰਹੇ ਨੇ, ਤੇ ਬੀਇੰਗ ਬੀਜੇਪੀ ਮੈਨ ਇਹ ਸੋਚਦਾ ਹੈ ਕਿ ਸਾਡੀ ਸਰਕਾਰ ਹੈ ਤੇ ਸਰਕਾਰ ਹੁੰਦਿਆਂ ਸਾਡੀ ਸਰਕਾਰ ਦੇ ਖਿਲਾਫ ਲੋਕ ਟੱਪ ਜਾਣ ਤੋਂ ਇਹ ਆਪਦੀ ਬੇਇੱਜ਼ਤੀ ਸਮਝ ਰਿਹਾ ਹੈ।
ਆਪਣੀ ਪੋਲਿਟਿਕਸ ਨਾਲ ਕਿਸਾਨਾਂ ਦਾ ਅਕਸ ਖਰਾਬ ਕਰਨਾ ਚਾਹੁੰਦੇ ਆ ਪੋਲਿਟਿਕਸ ਦੇ ਕਾਰਨ।
ਦੇਖੋ, ਮਤਲਬ ਅਸੀਂ ਤੇ ਮਹਿਸੂਸ ਕਰ ਰਹੇ ਹਾਂ ਜਦੋਂ ਤੁਹਾਨੂੰ ਲੋਕਾਂ ਨੇ ਸਟੇਟਸ ਦੇ ਵਿੱਚ ਚੁਣ ਲਿਆ, ਸੈਂਟਰ ਦੇ ਵਿੱਚ ਚੁਣ ਲਿਆ ਹੈ, ਤੇ ਫਿਰ ਤੁਹਾਡਾ ਰੋਲ ਲਾਰਜਰ ਸਾਈਡ ਹੋ ਜਾਂਦਾ ਹੈ। ਤੇ ਇਹ ਜਿਹੜੇ ਲੋਕ ਨੇ ਇਹ ਕੋਈ ਪਾਕਿਸਤਾਨ ਦੇ ਨਹੀਂ ਹੈਗੇ, ਬੰਗਲਾਦੇਸ਼ ਦੇ ਨਹੀਂ ਹੈਗੇ, ਚਾਈਨਾ ਦੇ ਨਹੀਂ ਹੈਗੇ, ਤੁਹਾਡੇ ਜ਼ਿਮੀਂਦਾਰ ਨੇ ਜਿਹੜੇ ਸਵੇਰ ਤੋਂ ਸ਼ਾਮ ਤੱਕ ਤੁਹਾਡੀਆਂ ਜ਼ਰੂਰੀ ਲੋੜਾਂ ਨੂੰ ਪੂਰੀਆਂ ਕਰ ਰਹੇ ਨੇ। ਤੁਹਾਨੂੰ ਖਾਣਾ, ਦੁੱਧ, ਈਚ ਐਂਡ ਐਵਰੀਥਿੰਗ ਇਹ ਲੋਕ ਪ੍ਰੋਵਾਈਡ ਕਰ ਰਹੇ ਨੇ। ਸੋ ਤੁਹਾਡਾ ਵੱਡਾ ਫਰਜ਼ ਹੈ ਕਿ ਇਹਨਾਂ ਦੇ ਜਿਹੜੇ ਗ੍ਰੀਵੈਂਸਸ ਨੇ, ਜਿਹੜੀਆਂ ਇਹਨਾਂ ਦੀਆਂ ਪ੍ਰੋਬਲਮਸ ਨੇ, ਉਹਨੂੰ ਰਿਜ਼ੋਲਵ ਕਰੀਏ। ਇੱਕ ਕਾਰਨ ਹੈ ਹੀ ਹੈ ਨਾ ਕਿ ਪਹਿਲੇ ਵੀ ਜ਼ਿਮੀਂਦਾਰ ਸਾਲ ਇੱਕ ਸੜਕਾਂ ਤੇ ਬੈਠੇ ਰਹੇ ਨੇ, ਹੁਣ ਇੰਨੀ ਠੰਡ ਦੇ ਵਿੱਚ ਫਿਰ ਬੈਠੇ ਨੇ। ਇਹ ਤੇ ਸਟੇਟ ਨੂੰ ਸਮਝਣ ਦੀ ਲੋੜ ਹੈ।
ਠੀਕ ਹੈ ਵਕੀਲ ਸਾਹਿਬ। ਸੋ ਇਹ ਸਨ ਐਡਵੋਕੇਟ ਸਿਮਰਜੀਤ ਸਿੰਘ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਕਿਸਾਨਾਂ ਨਾਲ ਕੇਂਦਰ ਤੇ ਹਰਿਆਣਾ ਸਰਕਾਰ ਗਲਤ ਬਿਹੇਵ ਕਰ ਰਹੀ ਹੈ ਤੇ ਨਾਲ ਆਮ ਲੋਕਾਂ ਨੂੰ ਪਰੇਸ਼ਾਨੀਆਂ ਸਰਕਾਰਾਂ ਵੱਲੋਂ ਹੀ ਦਿੱਤੀਆਂ ਜਾ ਰਹੀਆਂ ਨੇ। ਉਨੀਆਂ ਪਰੇਸ਼ਾਨੀਆਂ ਕਿਸਾਨਾਂ ਵੱਲੋਂ ਨਹੀਂ ਜਿੰਨੀਆਂ ਸਰਕਾਰਾਂ ਵੱਲੋਂ ਨੇ। ਸੋ ਮਨੁੱਖੀ ਅਧਿਕਾਰਾਂ ਦੀ ਇਹਨਾਂ ਨੇ ਗੱਲ ਕੀਤੀ ਹੈ ਕਿ ਮਨੁੱਖੀ ਅਧਿਕਾਰਾਂ ਦੀ ਇਸ ਤਰ੍ਹਾਂ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ। ਸੋ ਇਸ ਮਾਮਲੇ ਤੇ ਹਾਈ ਕੋਰਟ ਦੇ ਵਿੱਚ ਵੀ ਕੱਲ੍ਹ ਸੁਣਵਾਈ ਹੋਣੀ ਹੈ, ਵੇਖਦੇ ਹਾਂ ਕਿਸ ਤਰ੍ਹਾਂ ਦੀਆਂ ਗੱਲਾਂ ਹਾਈ ਕੋਰਟ ਦੇ ਵਿੱਚ ਵਿਰੋਧੀ ਵਕੀਲ ਕਰਨਗੇ ਤੇ ਸਰਕਾਰ ਕਿਸ ਤਰ੍ਹਾਂ ਦਾ ਜਵਾਬ ਦੇਵੇਗੀ, ਤੇ ਹੋ ਸਕਦਾ ਹੈ ਲੋਕਾਂ ਨੂੰ ਇਹ ਕਠਿਨਾਈ ਅਜੇ ਵੀ ਝੱਲਣੀ ਪਵੇ। ਧੰਨਵਾਦ। ਠੀਕ ਹੈ ਵਕੀਲ ਸਾਹਿਬ।
ਸਤਿ ਸ਼੍ਰੀ ਅਕਾਲ।